ਅੱਜ ਅਸੀਂ ਰੋਪੜ ਦੇ ਵਿੱਚ, ਜਿਸ ਸ਼ਹਿਰ ਦਾ ਨਾਂ ਹੁਣ ਰੂਪਨਗਰ ਹੈ, ਇਹ ਸ਼ਹਿਰ 11ਵੀਂ ਸਦੀ ਦੇ ਵਿੱਚ ਰਾਜਾ ਰੋਕੇਸ਼ਰ ਨੇ ਆਪਣੇ ਬੇਟੇ ਰੂਪਚੰਦ ਦੇ ਨਾਂ ਦੇ ਉੱਤੇ ਵਸਾਇਆ ਸੀ। ਇਹ ਪੁਰਾਣਾ ਸ਼ਹਿਰ ਹੈ। ਇਸ ਨੂੰ ਹਿਮਾਲਿਆ ਦੇ ਦਰਵਾਜ਼ਿਆਂ ਦੇ ਵਿੱਚੋਂ ਇੱਕ ਦਰਵਾਜ਼ਾ ਜਿਹੜਾ ਪੰਜਾਬ ਵੱਲ ਸੀ, ਉਹ ਵੀ ਮੰਨਿਆ ਜਾਂਦਾ ਹੈ। ਇੱਥੇ ਕੀ ਕਰਨ ਆਏ ਹੈ, ਇਸ ਬਾਰੇ ਵੀ ਤੁਹਾਨੂੰ ਜਾਣਕਾਰੀ ਦੇਵਾਂ ਕਿ ਇਸ ਸ਼ਹਿਰ ਦੇ ਵਿੱਚ ਦਸਮ ਪਿਤਾ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਚਾਰ ਵਾਰੀ ਆਏ ਸੀ। ਉਹਨਾਂ ਦੀ ਯਾਦ ਦੇ ਵਿੱਚ ਗੁਰਦੁਆਰਾ ਭੱਠਾ ਸਾਹਿਬ ਹੈ, ਅਸੀਂ ਉਹਦੇ ਦਰਸ਼ਨ ਕਰਾਂਗੇ। ਇਸ ਸਮੇਂ ਹੈ ਜੀ ਅਸੀਂ ਰੋਪੜ ਤੋਂ ਬੇਲੇ ਵੱਲ ਜਾਂਦੀ ਸੜਕ ਦੇ ਉੱਤੇ। ਇੱਥੋਂ ਮੁੜਾਂਗੇ ਖੱਬੇ ਹੱਥ ਤੇ ਫਿਰ ਜਿਹੜੀ ਆਪਣੇ ਰੋਪੜ ਤੋਂ ਚੰਡੀਗੜ੍ਹ ਨੂੰ ਮਾਰਗ ਜਾਂਦਾ ਹੈ, ਮੁੱਖ ਸੜਕ ਜਾਂਦੀ ਹੈ, ਉਹਦੇ ਤੇ ਹੈ ਗੁਰਦੁਆਰਾ ਭੱਠਾ ਸਾਹਿਬ। ਉੱਥੇ ਕਰਦੇ ਹਾਂ ਦਰਸ਼ਨ ਜਾ ਕੇ। ਇਹ ਹੈ ਜੀ ਪਿੰਡ ਕੋਟਲਾ ਨਿਹੰਗ ਤੇ ਇਹ ਹੈ ਗੁਰਦੁਆਰਾ ਭੱਠਾ ਸਾਹਿਬ ਨੂੰ ਜਾਣ ਦਾ ਰਸਤਾ ਤੇ ਬਣਿਆ ਹੋਇਆ ਉੱਪਰ ਗੇਟ। ਗੇਟ ਵਿੱਚੋਂ ਲੰਘ ਕੇ ਅਸੀਂ ਅੰਦਰਲੇ ਪਾਸੇ ਆ ਗਏ ਹਾਂ। ਲਓ ਜੀ, ਗੁਰਦੁਆਰਾ ਸਾਹਿਬ ਦੀ ਇਮਾਰਤ ਵਿੱਚ ਪ੍ਰਵੇਸ਼ ਕਰ ਰਹੇ ਹਾਂ। ਇਹ ਹੈ ਜੀ ਗੁਰਦੁਆਰਾ ਸਾਹਿਬ ਦੇ ਅਹਾਤਾ ਅੰਦਰੋਂ। ਇਹ ਬਹੁਤ ਹੀ ਖੂਬਸੂਰਤ ਬਿਲਡਿੰਗ ਹੈ ਗੁਰਦੁਆਰਾ ਭੱਠਾ ਸਾਹਿਬ ਦੀ।
ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੁਆਰਾ ਬਖਸ਼ਿਸ਼ ਕੀਤੇ ਗਏ ਪਾਵਨ ਪਵਿੱਤਰ ਸਥਾਨ, ਜਿੱਥੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਦੇ ਚਾਰ ਵਾਰੀ ਚਰਨ ਪਏ ਹਨ। ਇਹ ਪਾਵਨ ਸਥਾਨ ਕੋਟਲਾ ਨਿਹੰਗ ਖਾਂ ਦਾ ਭੱਠਾ ਸੀ ਜੀ, ਜਿੱਥੇ ਇੱਟਾਂ ਚੂਨਾ ਬਣਨ ਦਾ ਕਾਰਜ ਹੁੰਦਾ ਸੀ। ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸਭ ਤੋਂ ਪਹਿਲੇ ਜਦੋਂ 1688 ਦੇ ਅੰਦਰ ਪਾਉਂਟਾ ਸਾਹਿਬ ਵਿਖੇ ਤੋਂ ਭੰਗਾਣੀ ਦਾ ਯੁੱਧ ਜਿੱਤ ਕੇ ਸਤਿਗੁਰੂ ਸੱਚੇ ਪਾਤਸ਼ਾਹ ਜੀ ਇਸ ਪਾਵਨ ਸਥਾਨ ਵੱਲ ਆਏ ਤਾਂ ਸ਼ਾਮਾਂ ਦਾ ਵੇਲਾ ਸੀ ਤੇ ਸਤਿਗੁਰੂ ਜੀ ਨੇ ਕਿਹਾ ਏ ਕਿ ਅਸੀਂ ਆਰਾਮ ਕਰਨਾ ਏ, ਕੋਈ ਜਗ੍ਹਾ ਦੱਸੋ। ਸਿੰਘਾਂ ਨੇ ਜਾ ਕੇ ਕੰਮ ਕਰਨ ਵਾਲੇ ਬੰਦਿਆਂ ਨੂੰ ਪੁੱਛਿਆ ਤਾਂ ਉਹ ਸ਼ਾਮਾਂ ਦਾ ਵੇਲਾ ਹੋਇਆ ਸੀ, ਜੋ ਮੁਖ ਤੋਂ ਬੋਲ ਆਏ ਉਹਨਾਂ ਨੇ ਕਹਿ ਦਿੱਤਾ ਆਰਾਮ ਕਰਨਾ ਏ, ਜਾਓ ਜਾ ਕੇ ਭੱਠੇ ਦੇ ਉੱਤੇ ਆਰਾਮ ਕਰ ਲਵੋ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਆ ਕੇ ਸਿੰਘਾਂ ਨੇ ਜਦੋਂ ਇਹ ਗੱਲ ਦੱਸੀ ਤਾਂ ਜਦੋਂ ਸਾਰੀ ਵਾਰਤਾ ਸੁਣੀ, ਪਾਤਸ਼ਾਹ ਜੀ ਨੇ ਆਪਣੇ ਨੀਲੇ ਘੋੜੇ ਨੂੰ ਆਖਿਆ, ਨੀਲਿਆ ਚੱਲ ਅਸੀਂ ਅੱਜ ਭੱਠੇ ਤੇ ਹੀ ਆਰਾਮ ਕਰਾਂਗੇ। ਪਾਤਸ਼ਾਹ ਜੀ ਦਾ ਨੀਲਾ ਜਦੋਂ ਘੋੜੇ ਦੇ ਪਾਸ ਆਇਆ ਹੈ ਭੱਠੇ ਦੇ, ਪਾਤਸ਼ਾਹ ਜੀ ਦੇ ਘੋੜੇ ਦਾ ਚਰਨ ਜਦੋਂ ਭੱਠੇ ਦੇ ਨਾਲ ਛੂਹਿਆ ਹੈ, ਭੱਠਾ ਉੱਥੇ ਉਸੇ ਥਾਂ ਦੇ ਉੱਤੇ ਹੀ ਜੰਮ ਗਿਆ। ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਸੇ ਥਾਂ ਦੇ ਉੱਤੇ ਸੰਧਿਆ ਵੇਲਾ ਜਾਣ ਕੇ 100 ਦਰ ਰਹਿਰਾਸ ਸਾਹਿਬ ਜੀ ਦਾ ਪਾਠ ਕੀਤਾ। ਜਦੋਂ ਇਹ ਸਾਰਾ ਵਾਕਿਆ ਵਰਤਿਆ, ਪਿੰਡ ਦੇ ਅੰਦਰ ਨਿਹੰਗ ਖਾਂ ਦੀ ਹਵੇਲੀ ਹੈ ਜਿੱਥੇ ਉਹ ਸੁਸ਼ੋਭਿਤ ਸੀ, ਆਰਾਮ ਕਰ ਰਿਹਾ ਸੀ। ਜਦੋਂ ਸਾਰੀ ਵਾਰਤਾ ਦੱਸੀ, ਕਿਸੇ ਨੇ ਆ ਕੇ ਤੇਰਾ ਭੱਠਾ ਜਮਾ ਦਿੱਤਾ ਏ। ਜਦੋਂ ਉਸਨੇ ਆ ਕੇ ਦੇਖਿਆ ਤਾਂ ਕਲਗੀਆਂ ਵਾਲੇ ਪਾਤਸ਼ਾਹ ਜੀ ਨੇ ਆ ਕੇ ਚਰਨਾਂ ਤੇ ਢਹਿ ਪਏ ਨੇ। ਨਿਹੰਗ ਖਾਂ ਛੇਵੇਂ ਪਾਤਸ਼ਾਹ ਹਰ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੀ ਬਖਸ਼ਿਸ਼ ਦੇ ਨਾਲ ਇਹਨਾਂ ਦੇ ਘਰ ਦੇ ਅੰਦਰ ਜਨਮ ਲਿਆ ਸੀ। ਪਾਤਸ਼ਾਹ ਜੀ ਆ ਕੇ ਸੀਸ ਨਿਵਾਇਆ, ਆ ਕੇ ਚਰਨਾਂ ਤੇ ਕਹਿ ਦਿੱਤਾ, ਸਤਿਗੁਰੂ ਜੀ ਇਹ ਸਥਾਨ ਅੱਜ ਤੋਂ ਆਪ ਦਾ ਹੀ ਹੈ, ਆਪ ਜੀ ਦੇ ਨਾਂ ਦੇ ਨਾਲ ਹੀ ਜਾਣਿਆ ਜਾਵੇਗਾ। ਸੋ ਇਸ ਸਥਾਨ ਨੂੰ ਪ੍ਰਗਟ ਕੀਤਾ ਸਤਿਗੁਰੂ ਸੱਚੇ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ। ਭਾਗ ਲਾਏ ਸਤਿਗੁਰੂ ਜੀ ਨੇ ਇਸ ਸਥਾਨ ਨੂੰ ਚਾਰ ਵਾਰੀ ਆਪ ਚਰਨਾਂ ਨਾਲ ਸ਼ੋਭਿਤ ਕੀਤਾ, ਚਾਰ ਵਾਰੀ ਇੱਥੇ ਆ ਕੇ ਦੀਦਾਰੇ ਦਰਸ਼ਨ ਬਖਸ਼ਿਸ਼ ਕੀਤੇ। ਦੂਜੀ ਵਾਰੀ ਸਤਿਗੁਰੂ ਸੱਚੇ ਪਾਤਸ਼ਾਹ ਜੀ 1694 ਦੇ ਅੰਦਰ ਜਦ ਪਾਤਸ਼ਾਹ ਜੀ ਕੁਰੂਕਸ਼ੇਤਰ ਵੱਲ ਪ੍ਰਚਾਰਕ ਦੌਰੇ ਦੇ ਦੌਰਾਨ ਗਏ, ਸੰਗਤਾਂ ਦੇ ਬੁਲਾਵੇ ਤੇ ਉੱਥੇ ਗਏ ਸਨ। ਸਤਿਗੁਰੂ ਜੀ ਆਂਦੇ ਵਕਤ ਇੱਥੇ ਦੂਜੀ ਵਾਰੀ ਠਹਿਰੇ। ਤੀਜੀ ਵਾਰੀ ਸਤਿਗੁਰੂ ਸੱਚੇ ਪਾਤਸ਼ਾਹ ਜੀ ਨਿਹੰਗ ਖਾਂ ਦੇ ਪੁੱਤਰ ਆਲਮ ਖਾਂ ਦੀ ਮੰਗਣੀ ਦੇ ਉੱਤੇ 1702 ਦੇ ਅੰਦਰ ਇਸ ਪਾਵਨ ਸਥਾਨ ਦੇ ਉੱਤੇ ਆਏ। ਚੌਥੀ ਵਾਰੀ ਸਤਿਗੁਰੂ ਸੱਚੇ ਪਾਤਸ਼ਾਹ ਜੀ, ਜਿਸ ਨੂੰ ਸਾਰਾ ਪੰਥ ਜਾਣਦਾ ਹੈ, 1704 ਦੇ ਅੰਦਰ ਅਨੰਦਪੁਰ ਸਾਹਿਬ ਜੀ ਦਾ ਕਿਲ੍ਹਾ ਛੱਡਿਆ ਏ। ਸਰਸਾ ਨਦੀ ਦੇ ਉੱਤੇ ਪਰਿਵਾਰ ਦਾ ਵਿਛੋੜਾ ਪੈ ਗਿਆ ਏ। ਸਤਿਗੁਰੂ ਜੀ, ਵੱਡੇ ਸਾਹਿਬਜ਼ਾਦੇ, ਪੰਜ ਪਿਆਰੇ, ਹੋਰ ਸਿੰਘ ਆ ਕੇ ਜਦੋਂ ਇਸ ਸਥਾਨ ਦੇ ਉੱਤੇ ਠਹਿਰੇ ਸਨ, ਸੋ ਸਤਿਗੁਰੂ ਸੱਚੇ ਪਾਤਸ਼ਾਹ ਜੀ ਨੇ ਇਸ ਸਥਾਨ ਨੂੰ ਚਾਰ ਵਾਰੀ ਭਾਗ ਲਾਏ ਨੇ।
ਗੁਰੂ ਗੋਬਿੰਦ ਸਿੰਘ ਜੀ ਵੱਲੋਂ ਨਿਹੰਗ ਖਾਂ ਨੂੰ ਇੱਕ ਕਟਾਰ ਅਤੇ ਇੱਕ ਸ਼੍ਰੀ ਸਾਹਿਬ ਪ੍ਰੇਮ ਨਿਸ਼ਾਨੀ ਵਜੋਂ ਦਿੱਤੀ ਗਈ ਸੀ। ਇਸ ਦੇ ਵੀ ਦਰਸ਼ਨ ਗੁਰਦੁਆਰਾ ਸਾਹਿਬ ਦੇ ਅੰਦਰ ਕੀਤੇ ਜਾ ਸਕਦੇ ਹਨ। Gurdwara Bhatha Sahib ਦੇ ਦਰਸ਼ਨ ਇੱਕ ਰੂਹਾਨੀ ਅਨੁਭਵ ਹੈ। ਰੋਪੜ ਅਰਥਾਤ ਰੂਪਨਗਰ ਦੇ ਰੇਲਵੇ ਸਟੇਸ਼ਨ ਤੋਂ ਮਹਿਜ਼ 3 ਕਿਲੋਮੀਟਰ ਦੇ ਫਾਸਲੇ ਤੇ ਹੈ ਇਹ ਗੁਰੂ ਘਰ। ਅਨੇਕਾਂ ਵਾਹਨ ਇੱਥੇ ਆਉਣ ਲਈ ਮਿਲ ਜਾਂਦੇ ਨੇ। ਰਿਹਾਇਸ਼ ਦਾ ਵੀ ਯੋਗ ਪ੍ਰਬੰਧ ਹੈ। ਸੋ ਜਦੋਂ ਵੀ ਸਮਾਂ ਮਿਲੇ ਤਾਂ ਜ਼ਰੂਰ ਦਰਸ਼ਨ ਕਰਨਾ। ਇਸ ਦੇ ਨਾਲ ਹੀ ਹੁਣ ਆਗਿਆ ਦਿਓ। ਧੰਨਵਾਦ।